ਵੀ ਖਮਣੀ ਕੋਈ ਨਕਲੀ ਆ ਮਾਲ ਪਾਇਆ ਹੋਊਗਾ। ਪੂਰਾ ਤਕੜਾ ਕੰਮ ਕਰਿਆ ਬਾਈ ਨੇ।
ਹਾਂ, ਪੂਰੇ ਹੈਵੀ ਹੈ ਜੀ ਢੱਕਣ।
ਪੂਰੇ ਹੈਵੀ ਆ ਬਾਈ। ਇਹਦੇ ਵਿੱਚ ਬਾਈ ਫਿਰ ਜੇ ਆਪਾਂ ਗੱਲ ਕਰੀਏ, ਕੋਈ ਐ ਨਹੀਂ ਹੈਗਾ ਵੀ ਕੋਈ ਜਾਣ ਕੇ ਮੰਨ ਲਓ ਵੀ ਘੱਟ ਮਾਲ ਪਾਇਆ ਹੋਵੇ ਚ?
ਨਾ ਜੀ, ਨਾ ਜੀ।
ਅੱਛਾ।
ਇਹ ਤਾਂ ਬਹੁਤ ਸਰੀਆ ਪੈਂਦਾ ਜੀ।
ਅੱਛਾ।
ਹਾਂ, ਤੇ ਮਤਲਬ ਬਹੁਤ ਮਜ਼ਬੂਤ ਹੈ ਇਹ।
ਅੱਛਾ।
ਹਾਂਜੀ।
ਉਹ ਕਿਰਾਇਆ ਮੰਨ ਲਓ ਥੋੜਾ ਅਲੱਗ ਤੋਂ ਹੁੰਦਾਗਾ?
ਹਾਂ, ਅਲੱਗ ਤੋਂ ਹੁੰਦਾ ਜੀ।
ਠੀਕ ਆ। ਊਂ ਜੇ ਆਪਾਂ ਗੱਲ ਕਰੀਏ, ਮੰਨ ਲਓ ਵੀ ਕਿੰਨੇ 'ਚ ਤਿਆਰ ਹੋ ਜਾਂਦਾ ਕਲੀਅਰ, ਜਿਵੇਂ ਮੰਨ ਲਓ ਤੁਹਾਡੇ ਸਾਰੇ ਬੰਦੇ ਜਾਂਦੇ ਆ ਲੇਬਰ ਵਾਲੇ ਤੁਹਾਡੇ ਆਪਦੇ?
ਹਾਂਜੀ, ਹਾਂਜੀ।
ਤੇ ਮੰਨ ਲਓ ਵੀ ਕਿੰਨਾ ਮਤਲਬ ਖਰਚਾ ਲੈਂਦੇ ਹੋ ਤੁਸੀਂ ਵਿੱਚੇ ਆਹ, ਵਿੱਚੇ ਤੁਸੀਂ ਆਪਦੀ ਲੇਬਰ ਸਾਰਾ ਕੁਝ?
ਇਹਦੀ 25 ਫੁੱਟ ਪਟਾਈ ਕਰਕੇ ਜੀ ਡੱਗ ਦੀ, 25 ਰਿੰਗ ਪਾ ਕੇ, ਉਤਲਾ ਲਿਫਾਫੇ ਦੇ ਵਿੱਚ ਉੱਤੇ ਮਤਲਬ ਵੀ ਇੱਟਾਂ ਦੀ ਚਣਾਈ ਆ ਗਈ।
ਠੀਕ ਹੈ ਜੀ। ਠੀਕ ਹੈ ਜੀ।
ਉੱਤੇ ਫਿਰ ਘੋਲਗਾ ਪੈ ਜਾਂਦਾ ਜੀ।
ਠੀਕ ਆ। ਇਹ ਬਾਈ ਲਿਫਾਫੇ ਦਾ ਮਤਲਬ ਕਾਰਨ ਕੀ ਹੈ, ਮਤਲਬ ਇਹ ਕਿਉਂ ਪਾਇਆ ਵੀ ਡੱਗ ਤੋਂ? ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Kaku Heera ਬਨਾਲੀ ਵਾਲਾ ਤੇ ਅੱਜ ਫੇਰ ਮਿੱਤਰੋ ਫੱਗੂ ਪਿੰਡ ਦੇ ਵਿੱਚ ਖੜੇ ਆ ਤੇ ਬਾਈ ਹੋਰਾਂ ਕੋਲੇ ਪਹੁੰਚੇ ਹੋਏ ਆ। ਤੇ ਤੁਹਾਨੂੰ ਪਤਾ ਹੀ ਆ ਬਾਈ ਹੋਰਾਂ ਦਾ ਫਲੈਸ਼ ਵਾਲੇ ਡੱਗ ਆ ਜਿਹੜੇ ਉਹ ਤਿਆਰ ਕਰਦੇ ਨੇਗੇ ਤੇ ਬਾਈ ਨਾਲ ਕਰਦੇ ਆ ਗੱਲਬਾਤ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ?
ਠੀਕ ਠਾਕ, ਵਧੀਆ।
ਕਿਵੇਂ ਚੱਲੀ ਜਾਂਦਾ ਬਾਈ ਕੰਮ ਕਾਰ?
ਬਹੁਤ ਵਧੀਆ ਬਾਈ ਜੀ।
ਜਮਾਂ ਨਜ਼ਾਰੇ ਆਈ ਜਾਂਦੇ ਆ?
ਹਾਂਜੀ, ਹਾਂਜੀ, ਬਹੁਤ ਵਧੀਆ ਕੰਮ।
ਠੀਕ ਆ। ਤੇ ਬਾਈ ਨੇ ਅੱਜ ਬਾਈ ਆਪਾਂ ਨੂੰ ਘੱਟੋ ਘੱਟ ਮਤਲਬ ਆਪਾਂ ਤੀਜੀ ਵਾਰ ਆਏ ਨਾ ਮੂਹਰੇ?
ਹਾਂ, ਤੀਜੀ ਵਾਰ ਆਏ।
ਹਾਂ, ਤੇ ਵੀ ਕਿੰਨਾ ਕੁ ਫਾਇਦਾ ਹੋਇਆ ਬਾਈ ਕੰਮ ਨਾਲ?
ਬਹੁਤ ਫਾਇਦਾ ਜੀ, ਬਹੁਤ ਫਾਇਦਾ, ਨਜ਼ਾਰੇ ਹੀ ਆ ਗਏ ਜੀ।
ਨਜ਼ਾਰੇ ਆ ਗਏ।
ਹਾਂਜੀ।
ਤੇ ਆਹ ਦੇਖੋ ਮਿੱਤਰੋ ਹਨਾ, ਤੇ ਬਾਈ ਨੂੰ ਪੂਰਾ ਚਾਅ ਚੜਿਆ ਪਿਆ ਹੈਗਾ। ਤੇ ਆਹ ਦੇਖੋ ਫਲੈਸ਼ ਵਾਲੇ ਡੱਗ ਤੁਹਾਨੂੰ ਦਿਖਾਉਣੇ ਆ ਆਪਾਂ। ਤੇ ਵੀਡੀਓ ਨੂੰ ਪਹਿਲਾਂ ਤਾਂ ਬਾਈ ਚੱਲਦੀ ਚੱਲਦੀ ਨੂੰ ਸ਼ੇਅਰ ਕਰੀ ਚੱਲਿਆ ਕਰੋ ਨਾਲ ਦੀ ਨਾਲ। ਅੱਛਾ ਬਾਈ, ਜੇ ਹੁਣ ਆਪਾਂ ਕੰਮ ਤਾਂ ਤੁਹਾਡਾ ਵਧੀਆ ਚੱਲ ਪਿਆ ਬਾਬੇ ਦੀ ਕਿਰਪਾ ਨਾਲ, ਹਨਾ?
ਹਾਂਜੀ, ਹਾਂਜੀ।
ਤੇ ਹੁਣ ਜੇ ਆਪਾਂ ਗੱਲ ਕਰੀਏ ਫਿਰ ਆਫਰ ਬਾਈ ਕੀ ਰੱਖਿਆ ਫਿਰ ਤੁਸੀਂ?
ਆਫਰ ਆਪਾਂ ਬਾਈ ਜੀ ਢੱਕਣ ਫ੍ਰੀ ਦੇ ਦਾਂਗੇ।
ਢੱਕਣ ਫ੍ਰੀ ਦੋਗੇ?
ਹਾਂਜੀ, ਢੱਕਣ ਫ੍ਰੀ।
ਲਓ ਵੀ ਮਿੱਤਰੋ, ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਫੁੱਲ ਬਟਾ ਫੁੱਲ। ਤੇ ਬਾਈ ਕਹਿੰਦਾ ਆਪਾਂ ਢੱਕਣ ਫ੍ਰੀ ਦੇਣਾ। ਕਿਹੜਾ ਢੱਕਣ ਆ, ਅੱਜ ਤੁਹਾਨੂੰ ਪਹਿਲਾਂ ਦਿਖਾ ਦਈਏ ਬਾਈ, ਕੈਮਰਾ ਮਰਵਾ ਦਈਏ ਤੇ ਨੇੜੇ ਕਰਕੇ ਦਿਖਾ ਦੇ। ਪੂਰੇ ਹੈਵੀ ਢੱਕਣ, ਇਹ ਨਹੀਂ ਹੈਗਾ ਹਨਾ ਵੀ ਬਾਈ ਨੇ ਫ੍ਰੀ ਦਿੱਤੇ ਆ ਵੀ ਖਮਣੀ ਕੋਈ ਨਕਲੀ ਆ ਮਾਲ ਪਾਇਆ ਹੋਊਗਾ। ਪੂਰਾ ਤਕੜਾ ਕੰਮ ਕਰਿਆ ਬਾਈ ਨੇ।
ਹਾਂ, ਪੂਰੇ ਹੈਵੀ ਹੈ ਜੀ ਢੱਕਣ।
ਪੂਰੇ ਹੈਵੀ ਆ ਬਾਈ। ਇਹਦੇ ਵਿੱਚ ਬਾਈ ਫਿਰ ਜੇ ਆਪਾਂ ਗੱਲ ਕਰੀਏ, ਕੋਈ ਐ ਨਹੀਂ ਹੈਗਾ ਵੀ ਕੋਈ ਜਾਣ ਕੇ ਮੰਨ ਲਓ ਵੀ ਘੱਟ ਮਾਲ ਪਾਇਆ ਹੋਵੇ ਚ?
ਨਾ ਜੀ, ਨਾ ਜੀ।
ਅੱਛਾ।
ਇਹ ਤਾਂ ਬਹੁਤ ਸਰੀਆ ਪੈਂਦਾ ਜੀ।
ਅੱਛਾ।
ਹਾਂ, ਤੇ ਮਤਲਬ ਬਹੁਤ ਮਜ਼ਬੂਤ ਹੈ ਇਹ ਢੱਕਣ।
ਪੂਰਾ ਮਜ਼ਬੂਤ ਆ। ਇਹ ਬਾਈ ਤੁਹਾਨੂੰ ਫ੍ਰੀ ਦਿੱਤਾ ਜਾਊਗਾ, ਠੀਕ ਆ। ਤੇ ਫਲੈਸ਼ ਵਾਲੇ ਜਿਹੜੇ ਡੱਗ ਆ ਗਏ, ਉਹ ਮਤਲਬ ਕੜੇ ਵੀ ਕਹਿੰਦੇ ਨੇ, ਡੱਗ ਵੀ ਕਹਿੰਦੇ ਨੇ ਆਪਾਂ, ਹਨਾ ਬਾਈ? ਤੇ ਆਹ ਤੁਸੀਂ ਦੇਖ ਸਕਦੇ ਹੋ ਪੂਰੀ ਘੈਂਟ ਕੁਆਲਿਟੀ ਦੇ ਆਗੇ।
ਹਾਂਜੀ, ਹਾਂਜੀ।
ਅੱਛਾ ਬਾਈ, ਮੰਨ ਲਾ ਵੀ ਇਹ ਕਿੰਨੀ ਫੁੱਟ ਜਗ੍ਹਾ 'ਚ ਕਿੰਨੇ ਪੈਂਦੇ ਨੇ ਇਹ?
ਇਹ ਆਪਾਂ ਜੀ 25 ਫੁੱਟ ਖੱਡਾ ਪੱਟ ਕੇ, ਤੇ 25 ਰਿੰਗ ਪੈ ਜਾਂਦੇ ਬਾਈ।
ਹਾਂ, ਠੀਕ ਹੈ ਜੀ, 25 ਰਿੰਗ ਪੈਂਦਾ ਫੁੱਟ 'ਚ, ਇੱਕ ਰਿੰਗ ਪੈਂਦਾ ਮੰਨ ਲਓ।
ਹਾਂਜੀ, ਹਾਂ, ਫੁੱਟ ਫੁੱਟ ਦਾ ਰਿੰਗ।
ਅੱਛਾ, ਫੁੱਟ ਦਾ ਰਿੰਗ ਹੈਗਾ।
ਹਾਂ, 2.5 ਫੁੱਟ, 2.5 ਫੁੱਟ ਇਹਦੀ ਚੌੜਾਈ ਹੈਗੀ।
ਠੀਕ ਆ।
ਤੇ ਫੁੱਟ ਇਹਦੀ ਲੰਬਾਈ ਹੈਗੀ।
ਠੀਕ ਆ। ਤੇ ਇੱਕ ਬਾਈ ਕਈ ਨਾ ਭਰਾ ਕਮੈਂਟਾਂ ਦੇ ਬਾਅਦ ਚ ਮੈਨੂੰ ਪੁੱਛਣ ਲੱਗ ਜਾਂਦੇ ਆ, ਅੱਛਾ ਜੇ ਮੰਨ ਲਓ ਨੇੜੇ ਤੇੜੇ ਜਾਣਾ ਹੋਵੇ ਤਾਂ ਫਿਰ ਗੱਡੀ ਦਾ ਕਿਰਾਇਆ ਹੁੰਦਾ ਕਿ ਮਤਲਬ ਨਹੀਂ ਹੁੰਦਾਗਾ?
10 ਕਿਲੋਮੀਟਰ ਤੱਕ ਕੋਈ ਕਿਰਾਇਆ ਨਹੀਂ ਲੈਂਦੇ ਜੀ ਅਸੀਂ। ਜੇ 10 ਕਿਲੋਮੀਟਰ ਤੇ ਅੱਗੇ ਚੱਲਾਂਗੇ, ਉਹ ਕਿਰਾਇਆ ਲੱਗ ਜੂਗਾ ਜੀ।
ਅੱਛਾ।
ਹਾਂਜੀ।
ਉਹ ਕਿਰਾਇਆ ਮੰਨ ਲਓ ਥੋੜਾ ਅਲੱਗ ਤੋਂ ਹੁੰਦਾਗਾ?
ਹਾਂ, ਅਲੱਗ ਤੋਂ ਹੁੰਦਾ ਜੀ।
ਠੀਕ ਆ। ਊਂ ਜੇ ਆਪਾਂ ਗੱਲ ਕਰੀਏ, ਮੰਨ ਲਓ ਵੀ ਕਿੰਨੇ 'ਚ ਤਿਆਰ ਹੋ ਜਾਂਦਾ ਕਲੀਅਰ, ਜਿਵੇਂ ਮੰਨ ਲਓ ਤੁਹਾਡੇ ਸਾਰੇ ਬੰਦੇ ਜਾਂਦੇ ਆ ਲੇਬਰ ਵਾਲੇ ਤੁਹਾਡੇ ਆਪਦੇ?
ਹਾਂਜੀ, ਹਾਂਜੀ।
ਤੇ ਮੰਨ ਲਓ ਵੀ ਕਿੰਨਾ ਮਤਲਬ ਖਰਚਾ ਲੈਂਦੇ ਹੋ ਤੁਸੀਂ ਵਿੱਚੇ ਆਹ, ਵਿੱਚੇ ਤੁਸੀਂ ਆਪਦੀ ਲੇਬਰ ਸਾਰਾ ਕੁਝ?
ਇਹਦੀ 25 ਫੁੱਟ ਪਟਾਈ ਕਰਕੇ ਜੀ ਡੱਗ ਦੀ, 25 ਰਿੰਗ ਪਾ ਕੇ, ਉਤਲਾ ਲੈਂਟਰ ਦੇ ਕੇ ਉਹ ਜਿਹੜਾ ਪਿੱਛੇ ਆਪਾਂ ਦਿਖਾਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ 12,000 ਰੁਪਏ 'ਚ ਤਿਆਰ ਕਰਦੇ ਹਾਂ ਜੀ।
ਅੱਛਾ, 12,000 ਰੁਪਏ 'ਚ?
ਹਾਂਜੀ।
ਜਮਾਂ ਕੰਪਲੀਟ ਹੋ ਜਾਂਦਾ।
ਹਾਂ, 12,000 ਚ ਤਿਆਰ ਕਰ ਦਿੰਦੇ ਆ।
ਤੇ ਮੰਨ ਲਓ ਹੁਣ ਵਿੱਚੇ ਉਹ 12,000 ਦੇ ਮੰਨ ਲਾ ਲੈਂਟਰ ਫ੍ਰੀ ਦਿੱਤਾ ਜਾਊਗਾ, ਉਹ ਘਟ ਜਾਣਗੇ 12,000 ਦੇ ਵਿੱਚੋਂ।
ਅੱਛਾ, ਉਹ ਘਟ ਜਾਂਦਾ।
ਹਾਂਜੀ।
ਤੇ ਆਹ ਦੇਖੋ ਬਾਈ, ਤੁਹਾਨੂੰ ਕੈਮਰਾ ਮਰਵਾ ਦਈਏ, ਠੀਕ ਆ। ਤੇ ਮਤਲਬ ਬਹੁਤ ਸੋਹਣਾ ਬਾਈ ਦਾ ਕੰਮ ਚੱਲ ਪਿਆ। ਬਾਈ ਕਹਿੰਦਾ ਹੋਰ ਤੋਂ ਵੀਡੀਓ ਨਹੀਂ ਪਾਉਣੀ, ਚਾਰ ਪੰਜ ਵਾਰੀ ਆਪਾਂ ਨੂੰ ਸੱਦਿਆ ਬਾਈ ਨੇ, ਬਹੁਤ ਘੈਂਟ ਕੰਮ ਆ ਬਾਈ ਦਾ। ਤੇ ਅੱਛਾ ਬਾਈ, ਜੇ ਹੁਣ ਆਪਾਂ ਗੱਲ ਕਰੀਏ ਹਨਾ, ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ, ਫਿਰ ਜੇ ਆਪਾਂ ਕੜਿਆਂ ਦੀ ਗੱਲ ਕਰੀਏ ਹਨਾ, ਤੇ ਮਤਲਬ ਇਹ ਫਿਰ ਤੁਸੀਂ ਗੱਡੀ ਤੇ ਲੈ ਜਾਂਦੇ ਹੋ ਬਾਈ ਫਿਰ ਤੁਸੀਂ ਆਪ?
ਹਾਂਜੀ, ਹਾਂਜੀ, ਪਿਕਅਪ ਡਾਲਾ ਹੈਗੀਆਂ ਜੀ, ਦੋ ਗੱਡੀਆਂ ਆਪਣੇ ਕੋਲੇ, ਗੱਡੀ ਤੇ ਲੈ ਜਾਂਦੇ ਲੋਡ।
ਤੇ ਟੁੱਟਣ ਫੁੱਟਣ ਦੀ ਗਾਰੰਟੀ ਹੁੰਦੀ ਆ ਆਪਣੀ?
ਹਾਂਜੀ, ਹਾਂਜੀ, ਨਾ, ਨਾ, ਟੁੱਟਦਾ ਨਹੀਂ।
ਕਈ ਵਾਰੀ ਕੋਈ ਜਿਵੇਂ ਮੰਨ ਲਓ ਗੱਡੀ ਦੇ ਵਿੱਚ ਕੋਈ ਮਤਲਬ ਟੁੱਟ ਭੱਜ ਹੋ ਗਈ ਮਾੜੀ ਮੋਟੀ, ਕਿ ਨਹੀਂ ਟੁੱਟਦਾ?
ਨਹੀਂ, ਟੁੱਟਦਾ ਨਹੀਂ ਜੀ ਇਸ ਰੂਟ।
ਅੱਛਾ।
ਹਾਂਜੀ।
ਠੀਕ ਆ। ਤੇ ਇੱਕ ਨਾ ਬਾਈ ਹੋਰਾਂ ਨੇ ਡੱਗ ਤਿਆਰ ਕੀਤਾ, ਤੁਹਾਨੂੰ ਡੱਗ ਵੀ ਦਿਖਾਉਣਾ ਮਿੱਤਰੋ। ਆਹ ਦੇਖੋ, ਤੇ ਇਹਦੇ ਵਿੱਚ ਵੀ ਮਤਲਬ ਬਹੁਤ ਵਧੀਆ ਬਾਈ ਹੋਰਾਂ ਨੇ ਮਤਲਬ ਰਿਜ਼ਲਟ ਦਿਖਾਇਆ ਆਪਾਂ ਨੂੰ। ਅੱਛਾ ਬਾਈ, ਇਹਦੇ ਵਿੱਚ ਕੀ ਕੀ ਪਾਇਆ ਮਤਲਬ ਤੁਸੀਂ, ਜਿਹੜਾ ਤੁਸੀਂ ਡੱਗ ਤਿਆਰ ਕਰਿਆ?
ਇਹਦੇ ਵਿੱਚ ਜੀ ਆਹ ਲਿਫਾਫਾ ਆ ਗਿਆ ਮੋਟਾ। ਲਿਫਾਫੇ ਦੇ ਵਿੱਚ ਉੱਤੇ ਮਤਲਬ ਵੀ ਇੱਟਾਂ ਦੀ ਚਿਣਾਈ ਆ ਗਈ।
ਠੀਕ ਹੈ ਜੀ।
ਉੱਤੇ ਫਿਰ ਘੋਲਗਾ ਪੈ ਜਾਂਦਾ ਜੀ।
ਠੀਕ ਆ। ਇਹ ਬਾਈ ਲਿਫਾਫੇ ਦਾ ਮਤਲਬ ਕਾਰਨ ਕੀ ਹੈ, ਮਤਲਬ ਇਹ ਕਿਉਂ ਪਾਇਆ, ਵੀ ਡੱਗ ਤਾਂ ਊਂ ਵੀ ਬਣ ਸਕਦਾ ਸੀ, ਕਾਰਨ?
ਕਾਰਨ ਇਹ ਲੀਕ ਨਹੀਂ ਹੋਣ ਦਿੰਦਾ ਲਿਫਾਫਾ, ਦੂਜਾ ਤਰਪਾਲ ਵਾਲਾ ਲਿਫਾਫਾ, ਇਹ ਮੋਟਾ ਲਿਫਾਫਾ ਪੂਰਾ।
ਠੀਕ ਆ।
ਹਾਂ।
ਠੀਕ ਆ। ਤੇ ਮਿੱਤਰੋ, ਦੁਬਾਰਾ ਫੇਰ ਦੱਸ ਦਈਏ, ਇਹ ਸੜਕ ਬਾਈ ਆਪਣਾ ਝੋੜਨਾ ਪਿੰਡ ਨੂੰ ਜਾਂਦੀ ਹੈ ਨਾ?
ਹਾਂਜੀ, ਫੱਗੂ ਤੋਂ ਝੋੜਨਾ ਨੂੰ ਜਾਂਦੀ ਹੈ।
ਠੀਕ ਆ। ਤੇ ਇਹ ਬਾਈ ਹੋਰਾਂ ਦੀ ਲੋਕੇਸ਼ਨ ਆ ਗਈ ਤੇ ਬਾਕੀ ਨੰਬਰ ਆ ਜਿਹੜਾ ਬਾਈ ਹੋਰਾਂ ਦਾ ਆਪਾਂ ਸਕਰੀਨ ਤੇ ਪਾਵਾਂਗੇ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਪਣਾ ਨਾਂ ਲੈ ਕੇ ਆਊਗਾ ਤਾਂ ਉਹ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਆਫਰ ਜਿਹੜਾ ਬਾਈ ਨੇ ਦਿੱਤਾ ਨਾ, ਢੱਕਣ ਆ ਜਿਹੜਾ ਉਹ ਤੁਹਾਨੂੰ ਫ੍ਰੀ ਮਿਲੂਗਾ।
ਢੱਕਣ ਫ੍ਰੀ ਦੇ ਦਾਂਗੇ।
ਹਾਂ, ਢੱਕਣ ਫ੍ਰੀ ਮਿਲੂਗਾ। ਕਿਤੇ ਐਵੇਂ ਤਾਂ ਨਹੀਂ ਕਹੀ ਜਾਂਦੇ ਬਾਈ ਹੁਣ ਵੀਡੀਓ 'ਚ?
ਨਾ ਜੀ, ਨਾ ਜੀ, ਫ੍ਰੀ ਜੀ, ਫ੍ਰੀ, ਫ੍ਰੀ, ਪੱਕੀ ਗੱਲ ਹੈ ਜੀ।
ਠੀਕ ਆ। ਤੇ ਆਹ ਨੰਬਰ ਬਾਈ ਹੋਰਾਂ ਚੱਲੀ ਜਾਂਦਾ ਸਕਰੀਨ ਤੇ, ਤੇ ਬਾਈ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਈ ਦਾ ਕੰਮ ਆ ਜਿਹੜਾ ਪੂਰਾ ਘੈਂਟ ਚੱਲ ਪਿਆ। ਬਾਕੀ ਪੁਰਾਣਾ ਤਜਰਬਾ ਬਾਈ ਹੋਰਾਂ ਦਾ। ਤੇ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।